titu ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਵੇਰਕਾ ਪਲਾਂਟ ਦੇ ਵਿੱਚ ਸਮਾਜ ਸੇਵੀਆਂ ਦਾ ਬਹੁਤ ਵੱਡਾ ਇਕੱਠ ਹੋਇਆ ਸੀਗਾ, ਜਿਹਦੇ ਵਿੱਚ ਲੱਖਾ ਸਿਧਾਣਾ, ਜਲੰਧਰ ਤੋਂ ਮਨਦੀਪ ਮੰਨਾ ਤੇ ਹੋਰ ਜਥੇਬੰਦੀਆਂ ਕਿਸਾਨ ਦੇ ਵੱਡੇ ਵੱਡੇ ਆਗੂ ਆਏ ਸੀ ਤੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਉਹਨਾਂ ਨੇ ਭਾਸ਼ਣ ਬਹੁਤ ਦਿੱਤਾ ਸੀਗਾ ਵਧੀਆ। ਵੈਸੇ ਪੰਦਰਾਂ ਤਰੀਕ ਦਾ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਆ, budha nala ਬੰਦ ਕਰਾਂਗੇ, ਪਰ ਮੈਨੂੰ ਲੱਗਦਾ ਨਹੀਂ ਵੀ ਆ ਪੰਦਰਾਂ ਤਰੀਕ ਨੂੰ ਮਿੱਟੀ ਦੀ ਟਰਾਲੀਆਂ ਲੈ ਕੇ ਆਉਣਗੇ, ਕਿਉਂਕਿ ਮਾਹੌਲ ਬਹੁਤ ਠੰਡਾ ਹੋਇਆ ਹੋਇਆ ਵਾ, ਸਰਕਾਰਾਂ ਸੁੱਤੀਆਂ ਪਈਆਂ ਨੇ ਕਰਾਂ। ਮੈਂ ਤਾਂ ਅੱਜ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਜਾਗੋ ਤੇ ਬਿਆਨਬਾਜ਼ੀ ਕਰੋ ਕਰਾਂ, ਬਿਆਨਬਾਜ਼ੀ ਨਾਲ ਮਾਹੌਲ ਕਰੋ ਗਰਮ। ਆਪਾਂ ਮਿੱਟੀ ਦੀ ਟਰਾਲੀ ਲੈ ਕੇ ਚੱਲੀਏ। ਅਸੀਂ ਵੀ ਮਿੱਟੀ ਦਾ ਆਰਡਰ ਦਿੱਤਾ ਵਾ, ਮਿੱਟੀ ਦੀ ਟਰਾਲੀਆਂ ਦਾ ਆਰਡਰ ਦਿੱਤਾ ਪਿਆ ਵਾ, ਦੇਖ ਲਓ ਕਰਾ ਤੁਸੀਂ ਹੁਣ ਕਰਾ। ਮਿੱਟੀਆਂ ਅਸੀਂ ਆਰਡਰ ਦਿੱਤਾ ਵਾ ਵੀ ਪੱਚੀ ਤੀਹ ਟਰਾਲੀਆਂ titu ਬਾਣੀਏ ਵੱਲੋਂ ਆਉਣ ਦਿਓ, ਪਰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੇ ਪੱਚੀ ਤੀਹ ਟਰਾਲੀਆਂ ਨਾਲ ਆਹ budha nala ਬੰਦ ਨਹੀਂ ਹੋਣਾ। ਇਹਦੇ ਵਾਸਤੇ ਤਾਂ ਲੱਖਾਂ ਟਰਾਲੀਆਂ ਚਾਹੀਦੀਆਂ ਨੇ। ਨਾਲੇ ਅਸੀਂ ਤਾਂ ਬਾਈ ਚਿੜੀਆਂ ਵਾਂ ਕਰਾ, ਅਸੀਂ ਤਾਂ ਬੱਬਰ ਸ਼ੇਰਾਂ ਨੂੰ ਮੂਹਰੇ ਲਾਉਣਾ ਡੰਡਾ ਲੈ ਲੈ ਕੇ ਕਰਾ, ਵੀ ਬੱਬਰ ਸ਼ੇਰੋ ਮੂਹਰੇ ਲੱਗੋ ਸਾਡੇ ਕਰਾ, ਤੇ ਹੁਣ ਵਾਅਦੇ ਨੂੰ ਨਿਭਾਓ ਕਰਾ, ਕਿਉਂਕਿ ਜੇ ਆਪਾਂ ਬੁੱਢੇ ਨਾਲੇ ਵਿੱਚ ਗੰਦ ਪਾ ਰਹੇ ਆ, ਉਹ ਇੱਕ ਗੈਰ ਕਾਨੂੰਨੀ ਕੰਮ ਆ, ਤਾਂ ਮਿੱਟੀ ਨਾਲ ਭਰਨਾ ਵੀ ਕੋਈ ਫਿਰ ਆ ਵੀ ਕੰਮ ਜਾਇਜ਼ ਹੀ ਆ। ਇਹਨੂੰ ਬੰਦ ਕਰ ਦਿਓ, ਨਾ ਰਹੂਗਾ ਬਾਂਸ, ਨਾ ਰਹੂਗੀ ਬਾਂਸਰੀ। ਫਿਰ ਘੁਮਾਣ ਸਾਹਿਬ ਸਾਡੇ ਉੱਧਰ ਹੰਸਾ ਜੀ ਦੇ ਉੱਧਰ ਸਾਰਾ ਯਾਨੀ ਮੁਹੱਲਾ ਨਿਵਾਸੀ ਵੀ ਬੜੇ ਖੁਸ਼ ਨੇ ਕਰਾ, ਕਿਉਂਕਿ ਸਾਡੇ ਜਿਹੜੇ ਬੱਚੇ ਹੈਗੇ ਆ ਉਹ ਨਾ ਵੀ ਬਿਮਾਰੀ ਨਾਲ ਯਾਨੀ ਝੂੰਝ ਰਹੇ ਨੇ ਪੂਰੇ ਕਰਾ। ਅੱਜ ਯਾਨੀ ਥਾਂ ਥਾਂ ਕੈਂਸਰ ਹੋਇਆ ਪਿਆ ਵਾ, ਪੰਜਾਬ ਕੈਂਸਰ ਦੀ ਰਾਜਧਾਨੀ ਬਣਦਾ ਪਿਆ ਵਾ। ਇੱਥੇ ਵਿਧਾਨ ਸਭਾ ਦੇ ਵਿੱਚ ਵੀ ਡਰਾਮੇ ਹੋਏ ਆ ਤੇ ਹੋਰ ਪਾਸੇ ਵੀ ਡਰਾਮੇ ਹੋਏ ਆ। ਅੱਜ ਅਸੀਂ ਪੱਟਾਂ ਤੇ ਥਾਪੀ ਵੀ ਮਾਰਦੇ ਆ ਤੇ ਅੱਜ ਐਲਾਨ ਕਰਦੇ ਆ ਵੀ ਪੰਦਰਾਂ ਤਰੀਕ ਨੂੰ ਮਿੱਟੀ ਦਾ ਆਪਾਂ ਬੰਦ ਕਰਨਾ ਵਾ। ਸਾਰੇ ਸਮਾਜ ਸੇਵੀਓ ਜਾਗੋ, ਹੁਣ ਸੁੱਤੇ ਨਾ ਰਹੋ। ਹੁਣ ਐ ਨਾ ਹੋਵੇ ਵੀ ਲੋਕੀ ਕਹਿਣ ਸਮਾਜ ਸੇਵੀ ਵੀ ਲੀਡਰਾਂ ਵਾਂਗੂ ਹੀ ਆ, ਗੱਲਾਂ ਕਰਕੇ ਤੁਰ ਜਾਂਦੇ ਨੇ ਕਰਾ, ਗੱਲਾਂ ਭਾਸ਼ਣ ਤੇ ਜ਼ੋਰ ਦਿੱਤਾ ਹੋਇਆ ਵਾ। ਉਦੋਂ ਤਾਂ ਆਪਾਂ ਸਟੇਜ ਸਕਦੇ ਪੈਂਟਾਂ ਖਿੱਚ ਖਿੱਚ ਕੇ ਕਹਿੰਦੇ ਸੀਗੇ ਵੇਰਕਾ ਪਲਾਂਟ ਕੋਲ ਵੀ ਭਾਸ਼ਣ ਅਸੀਂ ਦੇਣਾ ਵਾ, ਪਹਿਲਾਂ ਮੈਨੂੰ ਬੁਲਾਉਣ ਦਿੱਤਾ ਜਾਵੇ, ਪਹਿਲਾਂ ਮੈਂ ਬੋਲੂੰਗਾ। ਭਾਸ਼ਣ ਤੁਸੀਂ ਵਧੀਆ ਦਿੱਤਾ ਵਾ, ਗੱਲਾਂ ਵਿੱਚ ਤੁਹਾਡੀ ਤਰਕ ਵੀ ਸੀਗਾ, ਤੁਸੀਂ ਬਹੁਤ ਵਧੀਆ ਵਧੀਆ ਬਿਆਨ ਦਿੱਤੇ, ਪਰ ਉਹਨਾਂ ਬਿਆਨਾਂ 'ਤੇ ਖਰਾ ਉਤਰਿਆ ਜਾਵੇ। ਪੰਦਰਾਂ ਤਰੀਕ ਨੂੰ ਆਪਾਂ ਟਰਾਲੀਆਂ ਲੈ ਕੇ ਜਾਵਾਂਗੇ ਤੇ budha nala ਬੰਦ ਕਰਾਂਗੇ। ਬਾਕੀ ਬਾਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ।